ਜਿੱਥੇ ਕਬੱਡੀ ਆਪਣੇ ਮੁੰਡੇ ਜੋ ਨੌਜਵਾਨ ਖੇਡਦੇ ਆ, ਉਹ ਕੋਈ ਟੀਕਾ ਟੂਕਾ ਲਾਉਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅਸੀਂ ਅੱਜ ਧਰਮਕੋਟ ਗਰਾਊਂਡ ਦੇ ਵਿੱਚ ਬੈਠੇ ਆ ਤੇ ਮੇਰੇ ਨਾਲ ਸੱਜਣ ਨੇ, ਮੇਰੇ ਬੜੇ ਪਿਆਰੇ ਮਿੱਤਰ, ਸ਼ਾਇਦ ਕੋਈ ਪੰਜਾਬੀ ਦੇਸ਼ਾਂ ਵਿਦੇਸ਼ਾਂ ਵਿੱਚ ਹੋਊਗਾ ਜਿਹੜਾ ਇਸ ਰੂਹ ਨੂੰ, ਇਸ ਚਿਹਰੇ ਨੂੰ ਨਾ ਪਛਾਣਦਾ ਹੋਊਗਾ। ਕਬੱਡੀ ਜਗਤ ਦੇ ਇੱਕ ਉੱਭਰਦੇ ਸਿਤਾਰੇ ਨੇ, ਸ- ਵੱਡੀ ਗੱਲ ਹੈ ਕਿ ਸਾਬਤ ਸੂਰਤ ਨੇ ਤੇ ਆਪਾਂ ਅਕਸਰ ਦੇਖਦੇ ਆ ਤੇ ਆਪਾਂ ਕਰਦੇ ਹਾਂ ਗੱਲਬਾਤ। ਬਹੁਤ ਲੰਬੀ ਗੱਲਬਾਤ ਨਹੀਂ ਕਰਨੀ, ਬਸ ਇੱਕ ਦੋ ਮਿੰਟ ਗੱਲਬਾਤ ਕਰਨੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਹੋਰ ਸੁਣਾਓ ਜੀ।
ਬੜੀ ਕਿਰਪਾ ਪਰਮਾਤਮਾ ਦੀ ਦਇਆ ਵਾ। ਪਹਿਲਾਂ ਸਾਨੂੰ ਇਹ ਦੱਸੋ, ਤੁਸੀਂ ਪ੍ਰੈਕਟਿਸ ਕਰਦੇ ਹੋ?
ਹਾਂਜੀ ਹਾਂਜੀ।
ਕਬੱਡੀ ਕਿੰਨੇ ਟਾਈਮ ਤੋਂ ਕਰ ਰਹੇ ਹੋ ਤੁਸੀਂ?
ਕਬੱਡੀ ਇੱਦਾਂ ਹੀ ਫੈਮਿਲੀ 'ਚ ਹੀ ਆ, ਦਾਦਾ ਜੀ ਬ- ਬਹੁਤ ਤਗੜੇ ਰਹੇ ਆਪਦੇ ਟਾਈਮ 'ਚ ਤੇ ਉਹਨਾਂ ਨਾਲ ਮਤਲਬ ਪ੍ਰੈਕਟਿਸ ਤਾਂ ਉਹ ਪ- ਆਪਦੇ ਵੱਲੋਂ ਫ੍ਰੀ ਤੌਰ ਤੇ ਕੈਂਪ ਨਾਲ ਬਹੁਤ ਲਾਇਆ ਆਪਦੇ ਆਪਣੇ ਜਲਾਲਾਬਾਦ ਸ਼ਹਿਰ ਸਟੇਡੀਅਮ, ਹੁਣ ਤਾਂ ਬਹੁਤ ਵੱਡਾ ਸਟੇਡੀਅਮ ਬਣ ਗਿਆ, ਤੇ ਪ੍ਰੈਕਟਿਸ ਤਾਂ ਸ਼ੁਰੂ ਤੋਂ ਜਦੋਂ ਦੇ ਨਿੱਕੇ ਉਦੋਂ ਨਹੀਂ ਕਰਦੇ ਪਏ ਜੀ।
ਇਹ ਥੋੜਾ ਦੱਸਿਓ ਆਪਣਾ ਪਿੰਡ ਬੈਕਗ੍ਰਾਉਂਡ ਦੱਸਿਓ।
ਪਿੰਡ ਜੀ ਮੇਰਾ ਅ, ਘਾਂਗਾ ਖੁਰਦ ਆ ਸਹੀ ਜੀ। ਚਲੋ ਕਬੱਡੀ ਕਲਾ ਘਾਂਗਾ ਕਹਿੰਦੇ ਨੇ, ਘਾਂਗਾ ਖੁਰਦ। ਇਹ ਜਿਹੜਾ ਮੁਕਤਸਰ ਤੋਂ ਜਲਾਲਾਬਾਦ ਰੋਡ ਆ, ਇਹਦੇ ਉੱਪਰ ਪੈਂਦਾ, ਉੱਪਰ ਹੀ ਤੇ ਜ਼ਿਲ੍ਹਾ ਫਾਜ਼ਿਲਕਾ ਜੀ।
ਆਪਣੀ ਰੋਜ਼ਮਰਰਾ ਦੀ ਜਿਹੜੀ ਤੁਹਾਡੀ ਹੈਗੀ ਆ, ਕਹ ਲਓ ਪ੍ਰੈਕਟਿਸ ਆ, ਕਿੰਨੇ ਘੰਟੇ ਡੇਲੀ ਕਰਦੇ ਹੋ? ਆਈਡੀਆ ਕੁਛ ਤੁਹਾਡਾ ਅਹ ਕਬੱਡੀ ਤੋਂ ਬਗੈਰ।
ਹੁਣ ਤਾਂ ਜੀ ਇਦਾਂ, ਹੁਣ ਤਾਂ ਪ੍ਰੈਕਟਿਸ ਮਤਲਬ ਨਹੀਂ ਲੱਗਦੀ ਕਿਉਂਕਿ ਘੱਟ ਹੀ ਆ, ਕਿਉਂਕਿ ਜਿੱਦਣ ਘਰੇ ਹੋਵੇ ਉਦਣ ਹੀ।
ਉਦੋਂ ਹੀ।
ਕਿਉਂਕਿ ਇੱਕ ਥੋੜੀ ਵਾਟ ਪੈ ਜਾਂਦੀ ਆ, ਇੱਕ ਮੈਚ ਰੂਟੀਨ ਚ ਕਰਕੇ ਆਫ ਨਹੀਂ ਹੁੰਦੀ ਆ, ਸਵੇਰੇ ਦੋ ਘੰਟੇ ਸਵੇਰੇ ਲਾ ਲਓ, ਦੋ ਘੰਟੇ ਸ਼ਾਮੀ ਲਾ ਲਓ ਜੀ।
ਇੱਕ ਨੌਜਵਾਨ ਅੱਜ ਕੱਲ੍ਹ ਦੇ ਤੁਹਾਨੂੰ ਜਿੰਨੇ ਸੁਣਦੇ ਹੋਣਗੇ, ਇੱਕ ਡਾਈਟ ਜੇ ਤੁਸੀਂ ਦੱਸਿਓ ਕਿ ਕਿੰਨੀ ਪ੍ਰੈਕਟਿਸ ਕਰਦੇ ਹੋ ਤੇ ਕਿੰਨੀ ਕੁ ਡਾਈਟ ਆਪਾਂ ਨੂੰ ਕਿਸ ਤਰ੍ਹਾਂ ਲੈਣੀ ਚਾਹੀਦੀ, ਕੁਛ ਇਸ ਤਰ੍ਹਾਂ ਕੁਛ ਹੈ ਤਾਂ।
ਹਾਂਜੀ ਹਾਂਜੀ। ਡਾਈਟ ਜੀ ਘਰ ਪਹਿਲੇ ਘਰ ਦੀਆਂ ਚੀਜ਼ਾਂ ਜਿੰਨੀਆਂ ਵੀ ਹੋਈਆਂ, ਜੇ ਮਤਲਬ ਬਾਕੀ ਆਪਾਂ ਜੋ ਵੀ ਆਪਣਾ ਸਪਲੀਮੈਂਟ ਸਟੈਕ ਹੋ ਗਿਆ, ਜੋ ਵੀ ਵੇ ਪ੍ਰੋਟੀਨ ਹੋ ਗਿਆ, ਮਲਟੀਵਿਟਾਮਿਨਸ ਜੁਆਇੰਟਸ ਵਾਸਤੇ, ਕੋਈ ਲੀਵਰ ਵਾਸਤੇ, ਕੋਈ ਉਂਝ ਆਪਣੇ ਕੋਈ ਸਕਿਨ ਵਾਸਤੇ ਵਾਲਾਂ, ਉਹ ਚੀਜ਼ਾਂ ਵੱਖਰੀਆਂ। ਜੇ ਦੇਸੀ ਰੋਡ ਤੇ ਲਾ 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 ਲਈਏ, ਦੇਸੀ ਘਿਓ ਹੋ ਗਿਆ ਜੀ।
ਦੇਸੀ ਘਿਓ ਹੋ ਗਿਆ।
ਆਪਣਾ ਜੋ ਸਿਆਲ 'ਚ ਬੱਕਰੇ ਦਾ ਅਚਾਰ ਪਵਾ ਲਓ, ਉਹ ਤਾਂ ਦੇਸੀ ਆਂਡੇ, ਓਟਸ ਹੋ ਗਿਆ ਤੇ ਚੌਲ ਹੋ ਗਏ, ਜਿੰਨੀਆਂ ਵੀ ਦਾਲਾਂ ਆਪਣੀਆਂ, ਘਿਓ ਦੇਸੀ ਆਪਣਾ, ਮੱਖਣੀ ਹੋ ਗਈ, ਦਹੀਂ ਹੋ ਗਿਆ, ਅਦਰਕ ਹੋ ਗਿਆ, ਰਗੜਾ ਹੋ ਗਿਆ।
ਜੀ। ਜੀ ਜੀ।
ਚੀਜ਼ਾਂ ਤਾਂ ਘਰੇ ਹੀ ਨਹੀਂ ਮੁੱਕਦੀਆਂ, ਬਹੁਤ ਚੀਜ਼ਾਂ ਪਈਆਂ।
ਇਹ ਇੱਕ ਮੈਂ ਤੁਹਾਨੂੰ ਅ, ਪੁੱਛਣੀ ਗੱਲ ਚਾਹੁੰਦਾ ਮੈਂ ਕਿਹਾ ਤੁਸੀਂ ਅ, ਸ਼ਾਇਦ ਨੌਨ ਵੈਜ ਲੈ ਲੈਂਦੇ ਆ?
ਹਾਂਜੀ ਹਾਂਜੀ।
ਲੈ ਲੈਂਦੇ, ਓਕੇ ਓਕੇ।
ਹਾਂਜੀ।
ਤੇ ਬਾਬਾ ਜੀ, ਇੱਕ ਨਾ ਇੱਕ ਛੋਟਾ ਜਿਹਾ ਕੁਐਸਚਨ ਹੁਣ, ਮਤਲਬ ਤੇ ਤੁਹਾਨੂੰ ਕਿਵੇਂ ਲੱਗੇ, ਤੁਸੀਂ ਜਵਾਬ ਦੇਣਾ ਚਾਹੋ ਜਾਂ ਨਾ ਦੇਣਾ ਚਾਹੋ। ਇਹ ਤਾਂ ਹੋ ਗਈ ਤੁਹਾਡੀ ਡਾਈਟ।
ਹਾਂਜੀ ਹਾਂਜੀ।
ਵੀ ਕਬੱਡੀ ਖੇਡਦੇ ਆ, ਆਪਾਂ ਨੂੰ ਬਸ ਚੰਗੀ ਡਾਈਟ, ਚੰਗੀ ਖੁਰਾਕ, ਦੇਸੀ ਖੁਰਾਕ ਹੋ ਗਈ, ਚਾਹੇ ਤੁਸੀਂ ਜਿਵੇਂ ਕਿ ਪ੍ਰੋਟੀਨ ਵਗੈਰਾ ਜੋ ਆਪਾਂ ਕੋਈ ਆਪਣੇ ਲੈ ਸਕਦੇ ਹਨਾ।
ਹਾਂਜੀ। ਹਾਂਜੀ ਹਾਂਜੀ।
ਇੱਕ ਆਮ ਹੈ, ਪਿੱਛੇ ਰੌਲਾ ਬੜਾ ਪਿਆ ਸੀ, ਆਮ ਲੋਕ ਕਹਿ ਦਿੰਦੇ ਇਹ, ਆਮ ਹੀ ਆਮ ਗੱਲ ਚੱਲਦੀ ਆ ਕਿ ਜਿੱਥੇ ਕਬੱਡੀ ਆਪਣੇ ਮੁੰਡੇ ਜੋ ਨੌਜਵਾਨ ਖੇਡਦੇ ਆ, ਉਹ ਕੋਈ ਟੀਕਾ ਟੂਕਾ ਲਾਉਂਦੇ ਆ।
ਹਾਂਜੀ। ਹਾਂਜੀ ਹਾਂਜੀ।
ਇਹ ਕਿੱਥੋਂ ਕੁ ਤੱਕ ਸੱਚ- ਅਹ ਸੱਚਾਈ ਵਾਕਿਆ ਲਾਉਂਦੇ ਆ ਜਾਂ ਕੁਛ ਲਾਉਂਦੇ ਜਾਂ ਨਹੀਂ ਲਾਉਂਦੇ?
ਨਹੀਂ, ਉਹ- ਉਹੀ ਨਾ ਜੀ, ਉਹ ਬਸ ਇਹ ਥੋੜੀ ਜੀ ਲੈਕ ਆਫ ਨੌਲੇਜ ਦੀ ਘੱਟ ਘੱਟ ਆ ਆਪਣੇ ਬੰਦਿਆਂ ਨੂੰ ਕਿ ਗਾਈਡਨੈਸ ਗਾਈਡ ਨਹੀਂ ਕੀਤਾ ਗਿਆ, ਦੱਸ ਲੋਕਾਂ ਨੂੰ ਦੱਸਿਆ ਨਹੀਂ ਗਿਆ ਕਿ ਉੱਥੇ ਲੋ- ਲੋਕਾਂ ਨੂੰ ਬਸ ਇੱਕੋ ਚੀਜ਼ ਕੀ ਟੀਕੇ ਲਾਉਂਦੇ, ਟੀਕੇ ਲਾਉਂਦੇ, ਇਹ ਨਹੀਂ ਕਿ ਐਕਸਪਲੇਨ ਕੀਤਾ ਗਿਆ ਕਿ ਕਾਹਦੇ ਲਾਉਂਦੇ ਆ, ਕੀ ਚੀਜ਼ ਆ, ਕਿਹੜਾ ਨਸ਼ੇ ਦਾ ਟੀਕਾ, ਕਿਹੜਾ ਐਜ਼ ਅ ਪੇਨ ਕਿਲਰ ਆ, ਕਿਹੜਾ ਕਿਵੇਂ ਆ।
ਜੀ। ਜੀ। ਮਤਲਬ ਕੁਛ ਨਾ ਕੁਛ ਅਹ,
ਹਾਂ, ਹੁਣ ਇਸ, ਅ, ਜੇ ਤੁਸੀਂ ਆਮ ਮੈਡੀਕਲ ਤੁਸੀਂ ਤੁਹਾਨੂੰ ਜੇ ਕੋਈ ਵੀ ਇੰਜਰੀ ਹੁੰਦੀ ਆ ਰਿਗਾਰਡਿੰਗ ਜੁਆਇੰਟਸ ਦੀ ਹੁੰਦੀ ਆ, ਉੱਥੇ ਤੁਹਾਨੂੰ first of all doctor first aid ਦੀ ਵਿੱਚ ਇੰਜੈਕਸ਼ਨ ਬੋਵੀਰਨ ਦਾ ਦਊਗਾ।
ਜੀ। ਜੀ।
ਤੇ ਬੋਵੀਰਨ ਹੁਣ ਜੇ ਆਮ ਬੰਦਾ ਬੋਵੀਰਨ ਹੁੰਦਾ ਤਾਂ ਉਹ ਬੋਵੀਰਨ ਹੋ ਗਿਆ, ਡੇ- ਤੇ ਉਹ ਪੇਨ ਕਿਲਰ ਆ ਸਭ ਤੋਂ ਮੇਨ।
ਵੋਵਰਨ। ਡੈਕਾ ਵੀ ਹੁੰਦਾ ਜਦੋਂ ਆਪਾਂ ਡੈਕਾ?
ਨਹੀਂ, ਡੈਕਾ ਸਟੀਰੋਇਡ ਚ ਆ ਗਿਆ ਜੀ।
ਉਸ ਸਟੀਰੋਇਡ ਚ ਆ ਗਿਆ।
ਉਹ ਰਿਕਵਰੀ ਚ ਆ ਗਿਆ।
ਅੱਛਾ।
ਹੁਣ ਆਮ ਆਪਣੇ ਘਰਾਂ 'ਚ ਬਜ਼ੁਰਗਾਂ ਦੇ ਹੁਣ ਡਾਕਟਰ ਲਾਈ ਜਾਂਦੇ ਆ ਪੰਜਾਹ ਪੰਜਾਹ ਜੀ, ਸੌ ਸੌ ਐਮ ਜੀ ਦਾ, ਛੇ ਮਹੀਨੇ ਤਿੰਨ ਚਾਰ ਲਾਉਂਦੇ ਆ, ਗੋਡੇ ਸਹੀ ਰਹਿੰਦੇ ਆ। ਉਹ ਰਿਕਵਰੀ ਵਾਸਤੇ ਆ ਜੀ ਸਟੀਰੋ ਉਹ ਸਟੀਰੋਇਡ ਆ ਗਿਆ। ਉਹ ਹੁਣ ਉਹ ਨਸ਼ਾ ਹੋਰ ਆ, ਉਹਨੂੰ ਵੀ ਨਸ਼ੇ 'ਚ ਕੰਸੀਡਰ ਕੀਤੀ ਜਾਂਦੇ ਆ। ਬੋਵਿਰਨ ਨੂੰ, ਬੀ ਬਾਰਾਂ ਇੰਜੈਕਸ਼ਨ ਨੂੰ ਜਾਂ ਹੋਰ ਕੋਈ ਵੀ ਪੇਨ ਕਿਲਰ ਇੰਜੈਕਸ਼ਨ, ਉਹਨੂੰ ਵੀ ਨਸ਼ੇ 'ਚ ਕੰਸੀਡਰ ਕੀਤੀ ਜਾਂਦੇ ਆ।
ਜੀ।
ਜਿਹੜਾ ਨਸ਼ੇ ਦੇ ਇੰਜੈਕਸ਼ਨ ਹੈਗੇ ਆ ਵਿੱਚ ਹੈਗੇ ਆ, ਆਪਾਂ ਇਹ ਨਹੀਂ ਕਹਿੰਦੇ ਨਹੀਂ ਹੈਗੇ, ਆਪਾਂ ਕਦੋਂ ਇਹ ਵੀ ਨਹੀਂ ਕਿਹਾ ਨਹੀਂ ਹੈਗੇ, ਪਰ ਤੁਸੀਂ ਸਾਰਿਆਂ ਨੂੰ ਇੱਕ ਰੱਸੇ ਨਾ ਵੱਟੇ ਨਾ।
ਸਾਰਿਆਂ ਨੂੰ ਸਾਰਿਆਂ ਨੂੰ ਕਹਿ ਸਕਦੇ।
ਫਿਰ ਇਹ ਦੱਸੋ ਕਿਹੜੇ ਹੈਗੇ, ਕਿਹੜੇ ਨਹੀਂ। ਤੇ ਫਿਰ ਇਹ ਇਹ ਵੀ ਗੱਲ ਕਿਹੜੀ ਗੇਮ 'ਚ ਨਹੀਂ ਹੈਗਾ।
ਮਤਲਬ ਆਪਾਂ ਗੱਲ ਕਰਦੇ ਜੇ ਘਾਂਗੇ ਵਾਲਾ ਕਬੱਡੀ ਖੇਡਦਾ ਤੇ ਤੁਸੀਂ ਉਹਨਾਂ ਦੇ ਸਰੀਰ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ।
ਹਾਂਜੀ,
ਹਾਂ, ਕੱਲਾ ਇੰਜੈਕਸ਼ਨ ਨਹੀਂ, ਉਹਦੇ ਪਿੱਛੇ ਮਿਹਨਤ ਵੀ ਹੈ, ਉਹਦੇ ਪਿੱਛੇ ਖੁਰਾਕ ਵੀ ਲੈਣੀ ਪੈਣੀ ਹੈ। ਕੱਲੇ ਟੀਕੇ ਲਾ ਕੇ ਮੇਰਾ ਕਬੱਡੀ
ਸਟੀਰੋਇਡ ਨਾ ਤੁਸੀਂ ਕੋਈ ਵੀ ਲੈ ਲਓ ਸਟੀਰੋਇਡ, ਮੈਂ ਤੁਹਾਨੂੰ ਸਟੀਰੋਇਡ ਚਾਹੀਦਾ ਤਾਂ ਮੈਂ ਕਰਾ ਦਿੰਦਾ ਕਿ, ਪਰ ਸਟੀਰੋਇਡ ਲਾ ਕੇ ਤੁਸੀਂ ਨਹੀਂ, ਤੁਹਾਡੀ ਬਾਡੀ ਨਹੀਂ ਬਣ ਸਕਦੀ ਜਿੰਨਾ ਚਿਰ ਤੁਸੀਂ ਸਟੀਰੋਇਡ ਲਾ ਕੇ। ਸਗੋਂ ਮਿਹਨਤ ਜ਼ਿਆਦਾ ਲਾਉਣੀ ਪੈਂਦੀ ਹੈ, ਬਾਡੀ ਨੂੰ ਵਰਕਆਊਟ ਕਰਨਾ ਪੈਂਦਾ। ਜੇ ਸਟੀਰੋਇਡ ਉਂਝ ਲਾ ਕੇ ਫਿਰਦੇ ਰਹੋਗੇ, ਆਪਾਂ ਨੂੰ ਬਾਡੀ ਨੂੰ ਨੁਕਸਾਨ, ਲੀਵਰ ਨੂੰ ਬਹੁਤ ਨੁਕਸਾਨ ਆ, ਕਿਡਨੀ ਨੂੰ ਬਹੁਤ ਨੁਕਸਾਨ ਆ, ਹਾਰਟ ਨੂੰ ਬਹੁਤ ਨੁਕਸਾਨ ਆ। ਉਹ ਸਟੀਰੋਇਡ ਲਾ ਕੇ ਵੀ ਗਰਾਊਂਡ ਲਾਉਣਾ ਪੈਣਾ, ਜਿਮ ਲਾਉਣੀ ਪੈਣੀ, ਕਲੀਨ ਡਾਈਟ ਖਾਣੀ ਪੈਣੀ ਹੈ, ਮਿਨੀਮਮ ਤੋਂ ਕੋਈ ਇਹ 'ਚ ਫੈਟ ਜ਼ਿਆਦਾ ਨਾ ਹੋਵੇ, ਕੋਲੇਸਟ੍ਰੋਲ ਨਾ ਵਧੇ, ਆਪਣਾ ਬਹੁਤ ਚੀਜ਼ਾਂ ਧਿਆਨ ਰੱਖਣਾ ਪੈਂਦਾ। ਇਹ ਨਹੀਂ ਕਿ ਸਟੀਰੋਇਡ ਲਾ ਲਿਆ, ਬਾਡੀ ਬਣ ਬਸ ਬਾਡੀ ਬਣ ਜਾਣੀ, ਖੇਡਣ ਲੱਗ ਪੈਣਾ।
ਆ ਕਹਿਣਾ ਮਤਲਬ ਕੱਲੇ ਸਟੀਰੋਇਡ ਦੇ ਨਾਲ ਟੈਕਨੀਕ ਸਭ ਤੋਂ Knowledge।
ਬਹੁਤ ਨੌਲੇਜ ਚਾਹੀਦੀ ਹੈ ਜੀ। Diet ਜੀ, ਕਿਹੜੀ ਡਾਈਟ 'ਚ ਕੋਲੇਸਟ੍ਰੋਲ ਨਾ ਵਧੇ ਆਪਣਾ। ਸਟੀਰੋਇਡ ਨਾਲ ਕੋਈ ਵੀ ਚੀਜ਼ ਆ, ਸਟੀਰੋਇਡ ਲੱਗਦਾ ਜਦੋਂ ਆਪਣੀ ਬੋਡੀ 'ਚ ਜਿੰਨੇ ਹਾਰਮੋਨ ਉਹ ਦੁੱਗਣੇ ਹੋ ਜਾਂਦੇ ਆ। ਜੇ ਕੋਲੇਸਟ੍ਰੋਲ ਮਾੜਾ ਵਧਾ, ਉਹਦੇ 'ਚ ਆਪਣਾ ਖੂਨ ਜਿਹੜੀ ਚਰਬੀ ਹੈ, ਟੈਕਸ ਨੂੰ ਕੋਲੇਸਟ੍ਰੋਲ ਹੁੰਦਾ, ਉਹ ਜ਼ਿਆਦਾ ਵਧਣ ਲੱਗ ਪੈਂਦਾ।
ਬਦਲਣਾ ਪੈਂਦਾ।
ਮਿਲਮੀ ਤੋਲਮੀ ਚੀਜ਼ ਖਾਣੀ ਪੈਂਦੀ ਆ।
ਹੂੰ।
ਹਾਂਜੀ, ਤੇ ਇਸ ਕਰਕੇ
ਤੇ ਮ- ਮੁੱਖ ਦੀ ਗੱਲ ਇਹ ਹੈ ਕਿ ਟੈਕਨੀਕ ਕਬੱਡੀ ਜਾਂ ਰੇਡਰ ਹੈ ਚਾਹੇ ਸਟਾਪਰ ਆ, ਟੈਕਨੀਕ ਦਾ ਹੋਣਾ ਜ਼ਰੂਰੀ ਆ, ਪਲੱਸ ਮਿਹਨਤ ਤੇ ਡਾਈਟ ਦਾ ਹੋਣਾ ਜ਼ਰੂਰੀ ਆ। ਕੱਲੇ ਇੰਜੈਕਸ਼ਨ ਨਾਲ ਆਪਾਂ ਕਬੱਡੀ ਨਹੀਂ ਖੇਡਦੇ।
ਨੋ ਨੋ, ਕੋਈ ਵੀ ਗੇਮ ਨਹੀਂ, ਕੋਈ ਗੇਮ ਕੋਈ ਗੇਮ ਨਹੀਂ ਜੀ।
ਕੋਈ ਗੇਮ
ਹੁਣ ਜੇ ਆਪ ਮੰਨ ਲਓ ਆਪਾਂ ਇੰਜੈਕਸ਼ਨ, ਉਹੀ ਚੀਜ਼ਾਂ ਮੈਂ ਕਿਸਾਨ ਬੰਦੇ ਲਾ ਦਿੰਦਾ, ਹੁਣ ਉਹਨੂੰ ਗੋਟੀ ਨਹੀਂ ਫੜਨਾ ਆਉਂਦਾ, ਉੱਥੇ ਕੈਂਚੀ ਨਹੀਂ ਮਾਰਨੀ, ਉਹ ਸਕਿੱਲ ਆ।
ਬਾਅਦ- ਹਾਂ।
ਇਹ ਵੀ ਵੇਖੋ ਨਾ ਕਿ ਪੰਜਾਹ ਚਾਰ ਪੰਜ ਪਿੰਡਾਂ ਦੇ ਵਿੱਚ ਕੀ ਇੱਕ ਜਾਂ ਦੋ ਪਲੇਅਰ ਹੁੰਦੇ ਆ ਉਨ- ਉਹਨਾਂ ਦੇ ਵਿੱਚੋਂ ਸਕਿੱਲ ਡਿਵੈਲਪ ਹੁੰਦੀ ਹੈ।
ਜੀ
ਤਾਂ ਹੁਣ ਮੈਂ ਆਪਦੇ ਲਗਭਗ ਜ਼ਿਲ੍ਹੇ ਦਾ ਇੱਕ ਪਲੇਅਰ ਆ। ਵੱਧ ਤੋਂ ਵੱਧ ਅਸੀਂ ਸਾਡੀ ਇੱਕ ਮਤਲਬ ਜ਼ਿਲ੍ਹੇ ਦੇ ਲਈ ਇੱਕ ਟੀਮ ਸਾਡੀ ਇੱਕ ਆ, ਘਾਂਗੇ ਦੀ ਇਕੱਲੀ ਹੋਰ ਟੀਮ ਹੀ ਹੈ ਨਹੀਂ। ਇਹ ਚੀਜ਼ ਹੁੰਦੀ ਨਾ ਸਾਰੀ।
ਦੋ ਦੋ ਸਵਾਲ ਤੁਹਾਨੂੰ ਪੁੱਛਣੇ, ਆਪਾਂ ਮੁੜ ਕੇ ਆਪਾਂ ਫਾਈਨਲ ਕਰ ਦੇਣਾ ਵਾ।
ਹਾਂਜੀ।
ਘਾਂਗੇ ਵਾਲੇ ਨੂੰ ਲੱਗਦਾ ਕਿ ਸਭ ਤੋਂ ਇਸ ਟਾਈਮ ਔਖਾ ਰੇਡਰ ਫੜਨਾ ਜਾਂ ਕੱਲ ਕੋਈ ਬਹੁਤ ਤਾਕਤਵਰ ਰੇਡਰ ਆ ਜਿਹਨੂੰ ਰੋਕਣਾ ਬੜਾ ਮੁਸ਼ਕਲ ਆ, ਤੁਸੀਂ ਕਿਹੜਾ ਉਹਨੂੰ ਮੰਨਦੇ ਹੋ ਆਪਣੇ ਤੁਹਾਡੀ ਨਜ਼ਰਾਂ ਦੇ ਵਿੱਚ?
ਹਾਂਜੀ, ਇਹਦਾ ਹੀ ਇੱਕ ਰੇਟ ਤਗੜਾ ਮਾੜਾ ਕੋਈ ਵੀ ਨਹੀਂ ਹੁੰਦਾ ਕਿ ਮੇਰੇ ਦਾਦਾ ਜੀ ਕਹਿੰਦੇ ਹੁੰਦੇ ਕਿ ਬੰ- ਬੰਦੇ ਦੀ ਜੀਤ ਵਾਲੀ ਤਗੜੀ ਹੁੰਦੀ ਹੈ।
ਹੂੰ।
ਜਾਨ ਜਿਹਦਾ ਆਪਣਾ ਆ, ਦੂਜੇ ਬੰਦੇ ਨਾਲ ਉਹ ਵੀ ਆਪਣਾ ਕੁਝ ਵੱਧ ਵੀਹ ਪਰਸੈਂਟ ਫਰਕ ਹੋਊਗਾ।
ਫਰਕ ਹੋਊਗਾ।
ਹੁਣ ਫੜਨ ਨੂੰ ਕਈ ਵਾਰੀ ਸਾਰੇ ਫੜ ਲਈਦੇ ਆ, ਕਈ ਬਹੁਤ ਸੌਖੇ ਹੀ ਫੜ ਲਈਦੇ ਆ, ਕਈ ਵਾਰੀ ਹੁੰਦਾ ਨਵਾਂ ਮੁੰਡਾ ਵੀ ਤੰਗ ਕਰ ਜਾਂਦਾ, ਬਹੁਤ ਤੰਗ ਕਰ ਦਿੰਦਾ।
ਹੂੰ ਹੂੰ ਅੰਦਰ ਦੇਖੀ ਨਿਕਲ ਜਾਂਦਾ, ਉਹ ਵੀ ਨਿਕਲ- ਉਹ ਨਿਕਲ ਜਾਂਦਾ। ਕਰ ਦਿੰਦਾ।
ਇਹ ਇਹ ਤਾਂ ਕੋਈ ਪਤਾ ਨਹੀਂ ਜੀ, ਜਿੱਦਣ ਸਰੀਰ ਬੋਡੀ ਜਿਹਨੀ ਚੱਲ ਪਈ ਉਦਣ ਉਹਨੇ ਉਹ ਤਗੜੇ ਹੋ, ਜਿਹਨੂੰ ਜਿਹਨੂੰ ਕਦੇ ਨਹੀਂ ਵੀ ਫੜਿਆ ਉਹ ਵੀ ਉਹਨੂੰ ਵੀ ਜਵਾਕਾਂ ਵਾਂਗੂ ਫੜੀ ਜਾਈਦਾ।
ਫੜੀ ਜਾਂਦਾ।
ਹਾਂਜੀ।
ਦੱਸੋ ਪਿਆਰਿਓ, ਆਪਣੇ ਵੀਰ ਬੜੇ ਪਿਆਰੇ ਮਿੱਤਰ, ਬੜੇ ਸਿਆਣੇ ਸੁਲਝੇ ਹੋਏ ਇੱਕ ਸਟਾਪਰ ਨੇ ਪੰਜਾਬ ਦੇ ਉੱਘੇ, ਕਹਿੰਦੇ ਕਿ ਬਹੁਤ ਨਾਮਵਰ ਨੇ, ਤੇ ਪ੍ਰਮਾਤਮਾ ਕਰੇ ਇਸ ਤਰ੍ਹਾਂ ਚੜ੍ਹਦੀ ਕਲਾ 'ਚ ਰਹਿਣ।
ਹਾਂਜੀ।
ਠੀਕ ਹੈ ਪਿਆਰਿਓ, ਜੀ ਆਇਆਂ ਨੂੰ ਸਾਡੇ ਧਰਮ ਸ਼ਹਿਰ ਸ਼ਹਿਰ ਦੇ ਵਿੱਚ।
thank you ਭਾਈ। Thank you, thank you ਬਾਈ, ਬਹੁਤ ਬਹੁਤ।